ਮਿਲਣੇ ਨੀ ਸੌਖੇ ਜਿਹੜੇ ਹੱਥਾਂ ਵਿੱਚੋਂ ਖੁੱਸ ਗਏ ਨੇ।
ਆਹ ਦੇਖ ਲਓ ਦੋਸਤੋ, ਵਿਦੇਸ਼ਾਂ ਦੇ ਵਿੱਚ ਮਿੰਟਾਂ ਦੇ ਵਿੱਚ ਕਰ ਦਿੰਦੀਆਂ ਹਨ ਮਸ਼ੀਨਾਂ ਬੰਦੇ ਨੂੰ ਸੁਆਹ। ਜਿੱਥੇ ਕਿ ਦੋਸਤੋ ਦੇਖਿਆ ਜਾਵੇ, ਇਹੋ ਜਿਹਾ ਵੀਡੀਓ ਹਰ ਇੱਕ ਬੰਦੇ ਨੂੰ ਭਾਵੁਕ ਅਤੇ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੀਆਂ ਹਨ। ਉੱਥੇ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਮੁੰਡਾ ਕੁੜੀ ਖੜੇ ਰਹੇ ਤੇ ਮਿੰਟਾਂ ਦੇ ਵਿੱਚ ਜਦੋਂ ਦੱਬਿਆ ਬਟਨ ਤੇ ਹੋ ਗਈ ਮਿੰਟਾਂ ਦੇ ਵਿੱਚ ਸੁਆਹ, ਤੇ ਮੌਕੇ ਤੇ ਹੀ ਦੋਸਤੋ ਇਹ ਮੁੰਡੇ ਤੇ ਕੁੜੀ ਦੋਨੇ ਵਾਪਸ ਆ ਜਾਂਦੇ ਹਨ। ਜਿੱਥੇ ਕਿ ਦੋਸਤੋ ਅੱਖਾਂ ਦੇ ਵਿੱਚ ਹੰਝੂ ਤੇ ਬੇਹੱਦ ਭਾਵੁਕ ਹੁੰਦੇ ਹਨ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਸੰਸਕਾਰ ਕਰਨ ਵਾਲੀ ਜਗ੍ਹਾ ਲੋਕਾਂ ਤੇ ਰਿਸ਼ਤੇਦਾਰਾਂ ਦਾ ਇਕੱਠ ਹੁੰਦਾ ਹੈ, ਪਰ ਇੱਥੇ ਤਾਂ ਇਹ ਦੋਵੇਂ ਜਾਣੇ ਹੀ ਹਨ। ਜਿੱਥੇ ਕਿ ਦੋਸਤੋ ਦੋਵਾਂ ਜਾਣਿਆਂ ਦੇ ਲਈ ਇਹ ਇੱਕ ਪਰਿਵਾਰ ਦੇ ਲਈ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲਾ ਕੋਈ ਨਹੀਂ ਵਿਦੇਸ਼ਾਂ ਦੇ ਵਿੱਚ। ਜਿੱਥੇ ਕਿ ਦੋਸਤੋ ਪੰਜਾਬੀਆਂ ਨੂੰ ਵਿਦੇਸ਼ਾਂ ਦੇ ਵਿੱਚ ਬੇਹੱਦ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਫਿਰ ਵੀ ਪੰਜਾਬ ਦੇ ਵਿੱਚ ਸ਼ਰੀਕਾ ਬੇਹੱਦ ਦੋਸਤੋ ਦੁੱਖ ਦੀ ਘੜੀ ਦੇ ਵਿੱਚ ਬੇਹੱਦ ਸਾਥ ਦਿੰਦਾ, ਪਰ ਵਿਦੇਸ਼ਾਂ ਦੇ ਵਿੱਚ ਆਹ ਹਾਲ ਦੇਖ ਕੇ ਬੇਹੱਦ ਮਨ ਭਰ ਆਉਂਦਾ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ।